ਬਹੁਤ ਅੱਛਾ ਬਹੁਤ ਅੱਛਾ ਤੇ ਅਭਿਸ਼ੇਕ ਵੀ ਜਾਂ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ ਹਾਂ ਉਹ ਦੋ ਦੋ ਗਾਰੰਟੀ ਕਨ ਤੁਹਾਡੇ ਬਿਨਾਂ ਲੈਣੇ ਪਏਗੇ ਹਾਂ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਆਪ ઓਲੰਪਿਕ ਦੇ ਵਿੱਚ ਹਰਾਇਆ ਪਾ ਮੰਨ ਮੈਂ ਵੀ ਆਉਣਾ ਸੀ ਤੁਹਾਡੇਆਂ ਬਧਾ ਬਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟਿਕਲ ਕਲੀਅਰੈਂਸ ਨਹੀਂ ਦਿੱਤੀ ਆ ਆਜਰਾਤ ਨੂੰ ਆਜਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ ਵਾਲੇ ਕੁਆਟਰ ਫਾਈਨਲ ਤੁਸੀਂ ਦੇਖ ਸਕਦੇ ਤੁਹਾਡੇ ਨਾਲ ਰਹਿੰਦੇ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤਾਂ ਤੁਹਾਡੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਸਕਿੰਟ ਤੱਕ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖੇ ਹਾਂ ਤੇ ਹਮੇਸ਼ਾ ਨਾਲ ਕੱਲੜਾ ਕੱਟ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭ ਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਇ ਨੇ ਸੈਂਟਰੜਾ ਕੋਸਾ ਥੋੜਿਆ ਆਲੇ ਦੌਰ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੱਕ ਕੋਈ ਪ੍ਰੋਬਲਮ ਨਹੀਂ ਪਰ ਸੈਂਟਰ ਚੋਂ ਵੱੜਦੇ ਸੀ ਕੱਲੋ ਹਨ ਸੋ ਕੋਸਾ ਮੈਨੂੰ ਸਮਝਾ ਵੀ ਰਹੇ ਸੀ ਇੱਕ ਡੂਰਿੰਗ ਬ੍ਰੇਕ ਨਾ ਹਮ ਉਸ ਮੈਂ ਕੱਲ ਕੱਲਾ ਕੀ ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਪਾਉਂਗੀ ਸੀ ਹਨ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਹਾਂ ਸਮਝੋ ਨਾਲ ਹੀ ਹਨ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮਨਦੀਪ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹੈ ਨਾ ਉਹ ਸ੍ਰੀ ਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਆ ਤੇ ਕੱਲ੍ਹ ਵਾਸਤੇ ਗੁੱਡ ਲੱਕ। ਓਕੇ ਯਾਰ ਮਨਦੀਪ ਓਕੇ ਓਕੇ ਟੇਕ ਕੇਅਰ ਗੁੱਡ ਲੱਕ ਗੁੱਡ ਲੱਕ ਗੁੱਡ ਲੱਕ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ